ਇਹ ਗੁਰੂ ਕਾ ਲੰਗਰ ਹੈ ਜੋ 13 ਫਰਵਰੀ ਤੋਂ ਲੈ ਕੇ ਅੱਜ 15 ਮਾਰਚ ਹੋ ਗਈ ਏ। ਅਸੀਂ ਪਿੰਡ ਸ਼ੇਰਗੜ੍ਹ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ, ਗੁਰੂ ਕਾ ਲੰਗਰ ਜਿੱਥੇ ਚੱਲਦਾ ਏ। ਅਸੀਂ ਅੱਜ ਖਨੌਰੀ ਬਾਰਡਰ ਦਾ ਤਾਜ਼ਾ ਮਾਹੌਲ ਵਿਖਾਉਣ ਡਏ ਆਂ, ਕਿਉਂਕਿ ਲਗਾਤਾਰ ਜਿਹੜੇ ਇੱਥੇ ਲੰਗਰ ਚੱਲਦੇ ਆ, ਅਸੀਂ ਉਹਨਾਂ ਦੇ ਵਿੱਚ ਪਹੁੰਚੇ ਹਾਂ। ਤੇ ਜੋ 13 ਫਰਵਰੀ ਤੋਂ ਲੈ ਕੇ
2024 ਬੋਲੋ ਨਾ, ਇੱਕ ਸਾਲ ਹੋ ਗਿਆ।
2024 ਤੇ ਹੁਣ ਜਿਹੜਾ, ਕਿਉਂਕਿ ਲਗਾਤਾਰ ਹੀ ਲੰਗਰ ਚੱਲਣੇ ਆ ਜੀ, ਤੇ ਅਸੀਂ ਇਸ ਟਾਈਮ ਉਹਨਾਂ ਦੇ ਗੁਰੂ ਕੇ ਲੰਗਰ ਦੇ ਜਿਹੜੇ ਪ੍ਰਧਾਨ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲਿਆ। ਹਾਂ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸਰਦਾਰ ਪ੍ਰੋਫੈਸਰ ਸਕੱਤਰ ਸਰਦਾਰ ਗੁਰਦੇਵ ਸਿੰਘ ਜੀ, ਜਿਹੜੇ ਸਾਡੇ ਲੰਗਰ ਦਾ ਦੂਜੀ ਤੀਜੀ ਵਾਰ ਵੀਡੀਓਗ੍ਰਾਫੀ ਕਰਨ ਆਏ ਨੇ। ਇਹ ਲੰਗਰ ਪਿੰਡ ਸ਼ੇਰਗੜ੍ਹ ਤੋਂ 13 ਫਰਵਰੀ 2024 ਤੋਂ ਚੱਲਦਾ ਆ ਰਿਹਾ ਜੀ।
ਹਾਂਜੀ, ਹਾਂਜੀ।
ਇਹ ਪ੍ਰਮਾਤਮਾ ਬਾਬੇ ਨਾਨਕ ਦੀ ਕਿਰਪਾ ਨਾਲ, ਪਿੰਡ ਦੇ ਸਹਿਯੋਗ ਨਾਲ ਤੇ ਜਥੇਬੰਦੀਆਂ ਦੇ ਸਹਿਯੋਗਾਂ ਨਾਲ ਚੱਲਦਾ ਆ ਰਿਹਾ ਜੀ।
ਹਾਂਜੀ, ਹਾਂਜੀ।
ਤੇ ਬਾਕੀ ਉਹ ਪ੍ਰਮਾਤਮਾ ਦੀ ਮਿਹਰ ਹੈ ਜੀ।
ਹਾਂਜੀ।
ਉਹਦੇ ਸਦਕੇ ਚੱਲਦਾ ਤੇ ਸਾਡਾ ਤੇ ਇੱਕ ਸਹਿਯੋਗ ਹੈ।
ਹਾਂਜੀ।
ਉਸ ਦੇ ਆਧਾਰ ਤੇ ਇਸ ਤੇ ਸੇਵਾ ਕਰਨ ਡਏ ਹਾਂ ਜੀ।
ਹਾਂਜੀ। ਇਹ ਪ੍ਰਧਾਨ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਕੀਤਾ ਵੀ ਜੋ 13 ਫਰਵਰੀ ਤੋਂ ਲੈ ਕੇ 2024 ਦਾ ਲੰਗਰ ਚੱਲਿਆ, ਮਾਤਾਵਾਂ, ਬੀਬੀਆਂ, ਭੈਣਾਂ, ਬਜ਼ੁਰਗ ਜਿਹੜੇ ਸੇਵਾ ਕਰਦੇ, ਉਹਨਾਂ ਦਾ ਜੀਵਨ ਸਫਲ ਹੋਵੇ। ਲਾਗੇ ਲਾਗੇ ਤਿਲ ਫੁੱਲ ਪਾ ਪਾ ਕੇ ਜਿਨ੍ਹਾਂ ਨੇ ਭੇਟਾ, ਜਿਹੜਾ ਗੁਰੂ ਕਾ ਲੰਗਰ ਚੱਲ ਰਿਹਾ। ਹਾਂਜੀ। ਹਾਂ, ਠੀਕ ਹੈ।
ਚੱਲਦਾ ਰਹੇਗਾ ਜੀ।
ਚੱਲਦਾ ਰਹੇਗਾ ਗੁਰੂ ਕਾ ਲੰਗਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।